सभी ऐसा बोल रहे हैं भाई, पेज डिलीट हो जाएगा, मोनेटाइजर नहीं होगा, वो नहीं होगा, ये नहीं होगा। अरे ऐसा कुछ नहीं यूट्यूब ने बोला। ये बोल रहा भी अपना ओरिजिनल ਕੰਟੈਂਟ ਪਾਓ, ਠੀਕ ਆ ਜੀ, ਤੇ ਤੁਹਾਡਾ ਪੇਜ ਜਿਹੜਾ ਮੋਨੀਟਾਈਜ਼ਰ ਹੋ ਜਾਊਗਾ, ਠੀਕ ਆ ਜੀ। ऐसे लोग बता रहे हैं वो आएगा, ये होगा, वो होगा, ਡਿਲੀਟ ਹੋ ਜਾਏਗਾ। ਜਿਹੜੀਆਂ ਤੁਸੀਂ ਓਰੀਜਨਲ ਕੰਟੈਂਟ ਪਾਉਂਦੇ ਹੋ, ਕਦੀ ਪੇਜ ਤੁਹਾਡਾ ਡਿਲੀਟ ਨਹੀਂ ਹੋਊਗਾ, ਠੀਕ ਆ ਜੀ। ਤੇ ਜਿਹੜੇ ਤੁਸੀਂ ਐਵੇਂ ਚੱਕ ਕੇ ਇੱਧਰੋਂ ਵੀਡੀਓ ਪਾਉਂਦੇ, ਉੱਧਰੋਂ ਪਾ ਦਿੰਦੇ ਆ, A I ਨਾਲ ਤਿਆਰ ਕਰਕੇ ਪਾ ਦਿੰਦੇ ਆ, ਉਹ ਜਦ ਤੁਹਾਡੀ ਵੀਡੀਓ ਤੇ ਬੈਨ ਲੱਗੂਗਾ ਤੇ ਜਾਂ ਉਹ ਚੈਨਲ ਤੁਹਾਡਾ ਡਿਲੀਟ ਹੋ ਜਾਊਗਾ। ਤੇ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੇ ਇਹ ਆ, ਤੁਸੀਂ ਆਪਦੀਆਂ ਜਿਹੜੀਆਂ ਗਲਤੀਆਂ ਕੀਤੀਆਂ, ਇਹਨੂੰ ਸੁਧਾਰਨ ਦਾ ਮੌਕਾ ਤੁਹਾਨੂੰ ਦਿੱਤਾ ਵਾ YouTube ਨੇ, ਠੀਕ ਆ ਜੀ। ਤੇ ਆਪਣੀਆਂ ਗਲਤੀਆਂ ਤੋਂ ਤੁਸੀਂ ਸੁਧਾਰ ਲਓ। ਜਿਹੜੇ ਤੁਸੀਂ ਓਰੀਜਨਲ ਕੰਟੈਂਟ ਪਾਏ ਆ, ਉਹ ਵੀਡੀਓ ਰੱਖ ਲਓ। ਜਿਹੜੇ A I ਨਾਲ ਤਿਆਰ ਕੀਤੇ ਆ ਜਾਂ ਇੱਧਰੋਂ ਉੱਧਰੋਂ ਚੱਕ ਕੇ ਤੁਸੀਂ ਐਡਿਟ ਕਰਕੇ ਪਾਈ ਹੋਈ ਆ ਵੀਡੀਓ, ਉਹਨੂੰ ਡਿਲੀਟ ਮਾਰੋ। ਇਹ YouTube ਨੇ ਇਹ ਸੰਕੇਤ ਦਿੱਤਾ ਵਾ ਵੀ ਭਾਈ ਆਪਣੀਆਂ ਗਲਤੀਆਂ ਸੁਧਾਰ ਲਓ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ, ਠੀਕ ਆ ਜੀ। ਹੋਰ ਕੋਈ ਨਹੀਂ, ਲੋਕ ਵਿਊਜ਼ ਦੇ ਲੈਣ ਦੀ ਖਾਤਰ ਕਹੀ ਜਾਂਦੇ ਇਹ ਹੋ ਜਾਏਗਾ, ਉਹ ਹੋ ਜਾਏਗਾ, ਇਹ ਮੋਨੀਟਾਈਜ਼ਰ ਨਹੀਂ ਹੋਗਾ, ਐਸੇ ਨਹੀਂ ਹੋਗਾ। नहीं भाई, YouTube ने अपने संकेत दिया है भाई भी अपना ओरिजिनल कंटेंट ਪਾਓ, जो चैनल बनाया अपना ओरिजिनल कंटेंट ਪਾਓ, जो भी है, ठीक है। तो इसलिए आप भाई जो भी ये गलती की है पंद्रह तारीख से पहले पहले, ये गलती को अपने को सुधार लो भाई।